ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਐਚ ਐਫ ਆ, ਇੱਕ ਜਰਸੀ ਹੈ, ਟੌਪ ਬਰੀਡ ਪੰਜਾਬ ਵਾਲੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ?
ਬਾਈ ਠੀਕ ਹੈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਦੇ ਭਦੌੜ ਸ਼ਹਿਰ ਹੈਗੇ ਜੀ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਛੇ ਚੁਤਾਲੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਕੁ ਉਮਰ ਹੈ ਜੀ?
ਇਹ ਡਾਕਟਰ ਪਾਈਪਰ ਬੁੱਲ ਦੀ ਵੱਛੀ ਹੈਗੀ ਏਬੀਐਸ ਦੀ।
ਠੀਕ ਹੈ ਜੀ।
ਤੇ ਇਹਦੀ ਚੌਦਾਂ ਕੁ ਮੰਥ ਏਜ ਹੈਗੀ ਵੱਛੀ ਦੀ, ਟੀਕੇ ਦੇ ਕਾਬਲ ਆ ਜਮਾ।
ਹੂੰ।
ਵੱਛੀ ਦੀ ਕੁਆਲਿਟੀ ਤੇ ਬਿਊਟੀ
ਮੈਂ ਕਹਿੰਦਾ ਕਮਾਲ ਆ ਬਾਈ।
ਆਪਾਂ ਇੱਕ ਡੇਅਰੀ ਚੋਂ ਲਈਆਂ ਰਹੀਆਂ ਤਿੰਨੇ ਵੱਛੀਆਂ।
ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਚੰਗਾ ਬਾਈ। ਬਾਕੀ ਤੋਰਾ ਚੈੱਕ ਕਰੋ ਵੱਛੀ ਦਾ ਬਾਈ, ਤੋਰਾ ਤਾਰਾ ਵੀ ਕਮਾਲ।
ਕੱਦ ਕਾਠ, ਹਾਈਟ ਲੈਂਥ ਵੱਛੀ ਦੀ ਤੇ ਥੱਲੇ ਥਣ ਝੋਲੀ ਦੀ ਬਹੁਤ ਜ਼ਿਆਦਾ ਸਾਫ ਆ।
ਹੂੰ ਸਹੀ ਗੱਲ ਆ। ਟੀਕੇ ਦੇ ਤਕਰੀਬਨ ਕਾਬਲ ਆ।
ਥਣ ਵੀ ਡਾਕਟਰ ਚਾਰ ਨਿਖੜਵੇਂ ਗੈਪ ਤੇ, ਐ ਨਹੀਂ ਹੈਗਾ ਫੋਟ ਛਾਂਗ ਜੀ ਨਹੀਂ ਹੈਗੀ, ਕੱਲੇ ਕੱਲੇ ਵਿਖੜਵੇਂ ਹੈਗੇ।
ਹਾਂ ਬਾਈ, ਲੈ ਬਾਈ ਕਿਆ ਬਾਤ ਆ। ਥਣ ਜਿਹੜਾ ਇਹਨੇ ਮੁੱਠੀ ਵਾਲਾ ਬਣਾਉਣਾ, ਜਿਹੜੇ ਹਿਸਾਬ ਨਾਲ ਥਣ ਦਾ ਹੁਣੇ ਤੋਂ ਆਕਾਰ ਆ ਨਾ, ਥਣ ਬਹੁਤ ਚੰਗਾ ਬਣਾਊ।
ਬਾਕੀ ਰੰਗ ਰੂਪ ਬਹੁਤ ਜ਼ਿਆਦਾ ਚੰਗਾ, ਟੀਕੇ ਦੇ ਬਿਲਕੁਲ ਕਾਬਲ ਆ ਵੱਛੀ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਬਾਕੀ ਚੰਗੇ ਸੀਮਨ ਦੀ ਆ। ਮਾਂ ਦਾ ਦੁੱਧ ਵੀਰੇ?
ਮਾਂ ਦਾ ਦੁੱਧ ਡਾਕਟਰ ਬੱਤੀ ਤੇਤੀ ਕਿਲੋ ਜੀ।
ਬੱਤੀ ਤੋਂ ਤੇਤੀ ਲੀਟਰ। ਠੀਕ ਆ ਬਾਈ। ਤੇ ਪ੍ਰਾਈਜ਼ ਕੀ ਰਹੂਗਾ ਬਾਈ ਇਹਦਾ?
ਪ੍ਰਾਈਸ ਡਾਕਟਰ ਆਪਣਾ ਤਿੰਨੇ ਵੱਛੀਆਂ ਦਾ ਜੀ, ਐਵੇਂ ਮੁੱਲ ਕਰਾਉਣ ਨੂੰ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਹੂੰ ਹੂੰ ਠੀਕ ਆ ਬਾਈ।
ਹਾਂਜੀ, ਤੇ ਸੌ ਕਿਲੋਮੀਟਰ ਦੀ ਆਪਾਂ ਡਿਲੀਵਰੀ ਫ੍ਰੀ ਕਰ ਦਾਂਗੇ ਜੀ।
ਤਿੰਨੇ ਵੱਛੀਆਂ ਦਾ ਇਕੱਠਾ ਹੀ ਰੇਟ ਆ, ਇਕੱਠਾ ਹੀ ਰੇਟ ਆ ਬਾਈ। ਪੈਂਹਠ ਹਜ਼ਾਰ ਦੀਆਂ ਬਾਈ ਕਹਿੰਦਾ ਤਿੰਨੇ ਹੀ ਦੇ ਦਿਆਂਗੇ, ਤੇ ਸੌ ਕਿਲੋਮੀਟਰ ਦਾ ਜਿਹੜਾ ਕਿਰਾਇਆ ਬਿਲਕੁਲ ਫ੍ਰੀ ਆ।
ਕੁਆਲਿਟੀ ਵੱਛੀ ਦੀ, ਬਿਊਟੀ ਹੈ ਜਿਹੜੀ ਵੱਛੀ ਦੀ, ਉਹ ਦੇਖੋ ਤੁਸੀਂ, ਤੇ ਵਜਨ ਵੁਜਨ ਬਹੁਤ ਜ਼ਿਆਦਾ ਚੰਗਾ।
ਹੂੰ ਬਿਊਟੀ ਆ ਬਾਈ, ਵਜਨ ਵਜਨ ਚੰਗਾ, ਟੀਕਾ ਬਿਲਕੁਲ ਲੈਣ ਦੇ ਤਿਆਰ ਆ ਬਾਈ।
ਹਾਂਜੀ,
ਅੱਗੇ ਭਰਾ ਦੋ ਨੰਬਰ, ਕਿੰਨੀ ਏਜ ਹੈ ਜੀ?
ਇਹ ਡਾਕਟਰ ਹੋਊਗੀ ਦਸ ਗਿਆਰਾਂ ਕੁ ਮਹੀਨਿਆਂ ਦੀ।
ਦਸ ਤੋਂ ਗਿਆਰਾਂ ਮੰਥ।
ਗੱਲ ਕਰ ਤਲਿਆਰੇ ਦੀ ਹਲਕਤ ਵੱਧ ਮੰਨਦੀਆਂ।
ਠੀਕ ਆ।
ਹਾਂਜੀ, ਖੁੱਲੀ ਆਈਆਂ ਹੋਈਆਂ ਨੇ
ਖੁੱਲੀ ਆਈ ਇਹ ਥੋੜੀ ਧਲਿਆਰੇ ਦੀ ਬਈ ਹਲਕਤ ਜਿਹੜੀ ਜ਼ਰੂਰ ਮੰਨਦੀ ਆ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਆ।
ਫੇਸ ਦੇਖਿਓ ਤੇ ਖੁੱਲੀਆਂ ਆਈਆਂ ਕਰਕੇ ਨਾ।
ਹੂੰ ਤੋਰਾ ਤਾਰਾ ਚੈੱਕ ਕਰੋ ਬਾਈ, ਝੋਲੀ ਝਾਲੀ ਕਮਾਲ ਆ।
ਇਹ ਡਾਕਟਰ ਟਰੰਪ ਬਾਲ ਦੀ ਵੱਛੀ ਹੈਗੀ।
ਠੀਕ ਆ।
ਹਾਂਜੀ, ਤੇ ਤਲਿਆਰੇ ਦੀ ਹਲਕਾ ਥੋੜੀ ਜਿਹੀ ਵੱਧ ਮੰਨਦੀ ਆ।
ਹੂੰ ਥੋੜੀ ਧਲਿਆਰੇ ਦੀ ਬਈ ਹਲਕਤ ਜ਼ਰੂਰ ਮੰਨਦੀ ਆ। ਖੜਨੀ ਖੁੜਨੀ ਬੱਚੀ ਦੀ, ਫੇਸ ਫੂਸ ਬੜਾ ਚੰਗਾ।
ਵੱਛੀ ਦੀ ਕੁਆਲਿਟੀ, ਵੱਛੀ ਦੀ ਸਾਈਨਿੰਗ ਤੇ ਸਟਰਕਚਰ ਵੱਛੀ ਦਾ ਬਹੁਤ ਜ਼ਿਆਦਾ ਚੰਗਾ।
ਹੂੰ ਜਿਹੜਾ ਬਈ ਫੇਸ ਤੇ ਪ੍ਰਿੰਟ ਆਇਆ ਨਾ, ਬਹੁਤ ਮੰਗ ਹੈ ਇਹਦੀ ਹਨਾ।
ਬਾਈ ਕੁਆਲਿਟੀ ਪੂਰੀ ਫੁੱਲ ਆ ਗਈ ਵੱਛੀ ਦੀ, ਤੇ ਇਹਨੇ ਮਹੀਨੇ ਦੇ ਵਿੱਚ ਟੀਕਾ ਲੈ ਲੈਣਾ ਚੰਗੀ ਸਾਂਭ ਕਰਕੇ।
ਨਾਸਾਂ ਗੁਲਾਬੀ। ਹਾਂ ਸਹੀ ਗੱਲ ਆ। ਠੀਕ ਆ। ਹੂੰ
ਹਾਈਟ ਹੂਈਟ ਬਹੁਤ ਚੰਗੀ ਹੈਗੀ, ਥੋੜਾ ਜਿਹਾ ਬਾਡੀ weight gain ਕਰਨ ਦੀ ਜ਼ਰੂਰਤ ਹੈਗੀ।
ਸਹੀ ਗੱਲ ਆ ਬਾਈ। ਮਹੀਨਾ ਕੁ ਦੱਬ ਕੇ ਸੇਵਾ ਹੋ ਗਈ ਬਾਈ, ਸੀਮਨ ਲੈ ਲੂਗੀ। ਝੋਲੀ ਕਮਾਲ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਤੋਰਾ ਤਾਰਾ ਵੀ ਵੱਛੀ ਦਾ ਬਹੁਤ ਚੰਗਾ। ਤੇ ਕੀ ਮੁੱਲ ਆ ਵੀਰੇ ਇਹਦਾ?
ਮੁੱਲ ਤਾਂ ਡਾਕਟਰ ਤਿੰਨਾਂ ਦੀ ਆਈ ਆਪਣਾ ਪੈਂਹਠ ਹਜ਼ਾਰ ਰੁਪਇਆ।
ਬਹੁਤ ਠੀਕ ਆ ਬਾਈ, ਤਿੰਨਾਂ ਦਾ ਇਕੱਠੀਆਂ ਦਾ ਹੀ ਕਰਿਆ ਪੈਂਹਠ ਹਜ਼ਾਰ ਰੁਪਇਆ, ਮਾਨ ਤਾਨ ਜ਼ਰੂਰ ਹੋ ਜੀ। ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ, ਫੇਸ ਫੂਸ ਬਹੁਤ ਚੰਗਾ, ਚੰਗੀ ਆ ਬਾਈ ਵੱਛੀ।
ਅੱਗੇ ਬਾਈ ਟੌਪ ਨਗੀਨਾ ਜਰਸੀ ਦਾ। ਕਿੰਨੀ ਉਮਰ ਹੈ ਜੀ?
ਅੱਗੇ ਡਾਕਟਰ ਜਰਸੀ ਅੱਛੀ ਹੈਗੀ, ਇਹਦੀ ਦਸ ਕੁ ਮੰਥ ਏਜ ਹੋਊ ਡਾਕਟਰ, ਨੌ ਤੋਂ ਦਸ ਮੰਥ।
ਉਮਰ ਕਿੰਨੀ? ਠੀਕ ਆ।
ਖੁੱਲੀ ਆਈ ਕਰਕੇ ਅਲਕ ਤੇ ਵੀ ਬਹੁਤ ਮੰਨਦੀ ਆ।
ਥੋੜੀ ਖੁੱਲੀ ਆਈ ਕਰਕੇ ਨਾ ਤਲਿਆਰਾ ਨਹੀਂ ਕਦੇ ਪਾਇਆ ਬਈ, ਉਹਦਾ ਕਰਕੇ ਅਲਕਤ ਜ਼ਰੂਰ ਮੰਨਦੀ ਆ।
ਬੱਚੀ ਦੀ ਫੇਸ ਤੇ ਜਿਹੜੀ ਬਿਊਟੀ ਆ ਉਹ ਦੇਖੋ ਤੁਸੀਂ,
ਫੇਸ ਬੜਾ ਚੰਗਾ, ਬਿਊਟੀ ਬਹੁਤ ਚੰਗੀ ਆ ਨਾ, ਫੇਸ ਦੇਖੋ, ਬੋਦੀ ਬਾਦੀ ਚੰਗੀ ਆ, ਸਨੱਖਪਣਾ ਬੱਚੀ ਦੇ ਵਿੱਚ ਬਹੁਤ ਆ ਬਾਈ।
ਕੁਆਲਿਟੀ ਦੇਖੋ, ਫੇਸ ਤੇ ਕੰਨ ਬਹੁਤ ਜ਼ਿਆਦਾ ਛੋਟੇ ਆ।
ਸਹੀ ਗੱਲ ਆ ਬਾਈ। ਹੂੰ,
ਬਹੁਤ ਜ਼ਿਆਦਾ ਚੰਗੀ ਬੱਚੀ ਹੈਗੀ ਡਾਕਟਰ, ਰੋਮੀਓ ਬੁੱਲ ਦੀ ਬੱਚੀ ਹੈਗੀ ਏਬੀਐਸ ਦੀ।
ਸਹੀ ਗੱਲ ਆ ਬਾਈ। ਰੋਮੀਓ ਬੋਲਦੀ, ਠੀਕ ਆ ਬਾਈ। ਮਾਂ ਦਾ ਦੁੱਧ ਵੀਰੇ?
ਇਹਦੀ ਮਾਂ ਦਾ ਰੋਲ ਡਾਕਟਰ ਪੱਚੀ ਛੱਬੀ ਕਿਲੋ ਸੀਗਾ।
ਪੱਚੀ ਤੋਂ ਛੱਬੀ ਲੀਟਰ ਬਾਈ।
ਹਾਂ, ਪਿੱਛੋਂ ਪਿੱਠ ਪੁੜੇ ਦੀ ਚੜਾਈ, ਹਾਈਟ ਲੈਂਥ ਬਹੁਤ ਜ਼ਿਆਦਾ ਚੰਗੀ ਹੈ ਬੱਚੀ ਦੀ, ਜਾਨ ਜੂਨ ਪਲੀ ਪੁਲੀ ਬਹੁਤ ਚੰਗੀ ਹੈਗੀ ਤੇ ਥਾਨ ਥੁਨ ਬਹੁਤ ਚੰਗਾ ਲੱਗਿਆ।
ਹਾਂ, ਸਹੀ ਗੱਲ ਆ। ਝੋਲੀ ਚੰਗੀ ਆ ਹਨਾ, ਥਣ ਬੜਾ ਚੰਗਾ ਯਾਰ ਹਨਾ। ਸਹੀ ਗੱਲ ਆ।
ਲੈ
ਝੋਲੀ ਆ, ਠੰਡੀ ਬਹੁਤ ਆ ਲੈ ਹਨਾ, ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਨਹੀਂ, ਠੰਡੀ ਠੰਡੀ ਪੂਰੀ।
ਥਾਨ ਥੁਨ ਮੋਟੇ ਮੋਟੇ ਹੈਗੇ, ਐ ਨਹੀਂ ਹੈਗਾ ਫੋਟਾਂ ਜੀਆਂ ਨਹੀਂ ਹੈਗੀਆਂ।
ਕਿਆ ਬਾਤ। ਹੂੰ, ਰੰਗ ਰੂਪ ਕਲਰ ਕੁਲਰ ਪੂਰਾ ਚੰਗਾ, ਜਾਨ ਜੂਣ ਪੂਰੀ ਆ ਬੱਚੀ ਚ ਬਈ, ਚੰਗੀ ਆ ਬੱਚੀ ਕੁੱਲ ਮਿਲਾ ਕੇ ਬਈ।
ਚੰਗੀ ਜਾਨ ਜੰਦ ਵਾਲੀ ਸਮੀ ਪਲੀ ਹੈਗੀ ਬੱਚੀ,
ਫੇਸ ਬੜਾ ਪਿਆਰਾ, ਕਲਰ ਦੀ ਡਿਮਾਂਡ ਬਹੁਤ ਚੰਗੀ ਆ ਇਹਦੀ ਹਨਾ, ਇਹ ਕਲਰ ਬਹੁਤ ਘੱਟ ਮਿਲਦਾ ਬਈ।
ਬਹੁਤ ਜ਼ਿਆਦਾ ਚੰਗੀ ਹੈ ਡਾਕਟਰ, ਜ਼ਿਆਦਾ ਬਿਊਟੀ ਦੇ ਵਿੱਚ ਬੱਚੀ ਹੈਗੀ, ਚੰਗੀ ਪਲੀ ਵੀ ਆ।
ਹੂੰ, ਮੁੱਲ ਬਾਈ ਨੇ ਤਿੰਨਾਂ ਦੇ ਪੈਂਹਠ ਹਜ਼ਾਰ ਰੱਖਿਆ ਤੇ।
ਮੁੱਲ ਬਿਲਕੁਲ ਜਾਇਜ਼ ਹੈ ਡਾਕਟਰ, ਤੈਨੂੰ ਪਤਾ ਵੀ ਆਪਾਂ ਜੇ ਹੁਣ ਵੱਡੀ ਬੱਚੀ ਹੈਗੀ ਉਹਦਾ ਕੱਲੀ ਮੰਗਾਂ ਦਾ ਤੀਹ ਮੰਗ ਲੈਂਦੀ ਹੈ ਹਨਾ ਆਪਾਂ, ਤੇ ਆ ਬੱਚੀ ਹੈਗੀ ਇਹਦਾ ਪੱਚੀ ਅਠਾਈ ਮੰਗ ਲੈਂਦੇ ਆ, ਪੱਚੀ ਅਠਾਈ ਇਹਦਾ, ਪਰ ਆਪਾਂ ਬਿਲਕੁਲ ਜਾਇਜ਼ ਰੇਟ ਜੈਨੂਅਲ ਰੱਖਿਆ ਜਿਹੜਾ ਦੇਣ ਲੈਣ ਵਾਲਾ।
ਹੂੰ, ਸਹੀ ਗੱਲ ਆ ਬਾਈ। ਹੂੰ,
ਸੌ ਕਿਲੋਮੀਟਰ ਦੀ ਡਿਲੀਵਰੀ ਫ੍ਰੀ ਦੇ ਦਾਂਗੇ ਪੈਂਹਠ ਹਜ਼ਾਰ ਦੇ ਵਿੱਚੋਂ, ਤੇ ਮਾਨ ਤਾਨ ਛੋੜ ਛੱਪਾ ਹੋ ਜੂ।
ਠੀਕ ਆ ਬਾਈ। ਹੂੰ, ਰੇਟ ਆ ਜਿਹੜਾ ਬਾਈ ਨੇ ਪਹਿਲਾਂ ਹੀ ਜਾਇਜ਼ ਰੱਖਿਆ।
ਬੱਚੀ ਦੀ ਖੜਨੀ, ਬੱਚੀ ਦਾ ਸਟਰਕਚਰ ਦੇਖੋ।
ਹੂੰ, ਚੰਗੀ ਆ ਬਾਈ ਬੱਚੀ। ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।